ਦੇ ਵੱਲੋਂ ਅਰੈਸਟ ਕਰ ਲਿਆ ਗਿਆ। ਵੱਡੀ ਜਿਹੜੀ ਗ੍ਰਿਫਤਾਰੀ ਹੋਈ ਹੈ, ਵੱਡੀ ਰਿਕਵਰੀ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ। 2.5 ਕਿਲੋ ਹੈਰੋਇਨ ਤੇ 40,000 ਰੁਪਏ ਦੀ ਜਿਹੜੀ ਡਰੱਗ ਮਨੀ ਹੈ, ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ। ਦੱਸ ਦਈਏ ਕਿ ਪੁਲਿਸ ਨੇ ਇਹਨਾਂ ਦਾ ਰਿਮਾਂਡ ਲਿਆ ਤੇ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਦੇ ਕੋਲੋਂ ਹੋਰ ਵੀ ਜਿਹੜੇ ਵੱਡੇ ਖੁਲਾਸੇ ਆ, ਉਹ ਹੋ ਸਕਦੇ ਨੇ। ਇਹਨਾਂ ਦੇ ਕੋਲੋਂ ਪੁੱਛਗਿੱਛ ਬੜੀ ਹੀ ਸਖਤੀ ਨਾਲ ਕੀਤੀ ਜਾਵੇਗੀ ਕਿ ਇਹਨਾਂ ਨੂੰ ਕਿੰਨਾ ਚਿਰ ਹੋ ਗਿਆ, ਜਿਹੜੀ ਇਹ ਕਾਲਾ ਧੰਦਾ ਡਰੱਗਸ ਦਾ ਜਿਹੜਾ ਇਹਨਾਂ ਨੂੰ ਕਰਦੇ ਨੂੰ ਕਿੰਨਾ ਸਮਾਂ ਹੋ ਗਿਆ। ਤਾਂ ਇਹ ਜਿਹੜਾ ਗ੍ਰੰਥੀ ਸਿੰਘ ਹੈ, ਇਸ ਦੇ ਵੱਲੋਂ ਗ੍ਰੰਥੀ ਸਿੰਘਾਂ ਦੇ ਉੱਪਰ ਵੀ ਜਿਹੜਾ ਇੱਕ ਵੱਡਾ ਕਲੰਕ ਲਾਇਆ ਗਿਆ, ਕਿਉਂਕਿ ਗੁਰਦੁਆਰਿਆਂ ਦੇ ਵਿੱਚ ਕਿਸੇ ਚੀਜ਼ ਦੀ ਵੀ ਘਾਟ ਨਹੀਂ ਹੁੰਦੀ। ਗੁਰੂ ਘਰਾਂ ਦੇ ਵਿੱਚ ਬਹੁਤ ਸਾਰੇ ਗ੍ਰੰਥੀ ਸਿੰਘ ਨੇ ਜਿਹੜੇ ਆਪਣੇ ਪਰਿਵਾਰਾਂ ਨੂੰ ਚਲਾਉਂਦੇ ਨੇ, ਪਾਲਦੇ ਨੇ, ਸੰਗਤਾਂ ਵੀ ਉਹਨਾਂ ਦਾ ਸਾਥ ਦਿੰਦੀਆਂ ਨੇ। ਤਾਂ ਇਸ ਤਰ੍ਹਾਂ ਦਾ ਕਦੇ ਵੀ ਕੋਈ ਗ੍ਰੰਥੀ ਸਿੰਘ ਕੰਮ ਕਰਦਾ ਨਹੀਂ ਸੁਣਿਆ ਸੀ, ਪਰ ਇਸ ਗ੍ਰੰਥੀ ਸਿੰਘ ਦੇ ਵੱਲੋਂ ਇੱਕ ਜਿਹੜਾ ਵੱਡਾ ਕਲੰਕ ਲਾਇਆ ਗਿਆ, ਇਹ ਵੀ ਬਹੁਤ ਗਲਤ ਹੈ, ਕਿਉਂਕਿ ਇਸ ਨੂੰ ਜਿਹੜਾ ਪਾਠ ਕਰਨਾ ਉਹ ਛੱਡ ਦੇਣਾ ਚਾਹੀਦਾ ਸੀ ਜੇਕਰ ਇਸ ਨੇ ਕਾਲਾ ਧੰਦਾ ਹੀ ਕਰਨਾ ਸੀ। ਪਰ ਹੁਣ ਜਦੋਂ ਇਸ ਦਾ ਇਹ ਸਾਰਾ ਭਾਂਡਾ ਫੁੱਟਿਆ ਤਾਂ ਸਾਰੇ ਹੀ ਜਿਹੜੇ ਪੰਜਾਬ ਦੇ ਬਹੁਤ ਸਾਰੇ ਪਾਠੀ ਗ੍ਰੰਥੀ ਸਿੰਘ ਹੈਰਾਨ ਨੇ ਕਿ ਇਸ ਦੇ ਵੱਲੋਂ ਬਹੁਤ ਜਿਹੜਾ ਗਲਤ ਕੰਮ ਉਹ ਕੀਤਾ ਗਿਆ। ਦੱਸ ਦਈਏ ਕਿ ਗ੍ਰੰਥੀ ਜੋਗਾ ਸਿੰਘ, ਇਸ ਦੀ ਪਤਨੀ ਸ਼ਰਨਜੀਤ ਕੌਰ ਨੂੰ ਪੁਲਿਸ ਦੇ ਵੱਲੋਂ 2.5 ਕਿਲੋ ਹੈਰੋਇਨ ਤੇ 40,000 ਰੁਪਏ ਦੀ ਜਿਹੜੀ ਡਰੱਗ ਮਨੀ ਦੇ ਸਮੇਤ ਹੈ, ਉਹ ਕਾਬੂ ਕਰ ਲਿਆ ਗਿਆ। ਸਰਹੱਦ ਨੇੜੇ ਪਿੰਡ ਗੱਗਰਮਾਲ ਦੇ ਰਹਿਣ ਵਾਲੇ ਨੇ ਇਹ ਦੋਨੇ। ਪਾਕਿਸਤਾਨ 'ਚ ਜਿਹੜੇ ਬੈਠੇ ਹੋਏ ਸਮਗਲਰ ਨੇ, ਉਹਨਾਂ ਦੇ ਨਾਲ ਇਹਨਾਂ ਦੇ ਕਾਫੀ ਟਾਈਮ ਤੋਂ ਜਿਹੜੇ ਲਿੰਕ ਸੀ। ਇਹਨਾਂ ਦੇ ਵੱਲੋਂ WhatsApp ਦੇ ਜ਼ਰੀਏ ਕਾਲ ਕੀਤੀ ਜਾਂਦੀ ਸੀ, ਤਾਂ WhatsApp ਦੇ ਜ਼ਰੀਏ ਹੀ ਜਿਹੜੀ ਇਸ ਹੈਰੋਇਨ ਆ ਉਹ ਸਪਲਾਈ ਕਰਵਾਈ ਜਾਂਦੀ ਸੀ ਬਾਰਡਰ ਪਾਰ ਬੈਠੇ ਸਮਗਲਰਾਂ ਦੇ ਕੋਲੋਂ। ਜਿਹੜਾ ਗ੍ਰੰਥੀ ਜੋਗਾ ਸਿੰਘ ਆ, ਉਹ ਆਪਣੀ ਵਾਈਫ ਨੂੰ ਦੱਸਦਾ ਕਿ ਡਰੋਨ ਦੇ ਜ਼ਰੀਏ ਜਿਹੜੀ ਹੈਰੋਇਨ ਆ ਉਹ ਬਾਰਡਰ ਦੇ ਕਿਸ ਪਾਰ ਸੁੱਟੀ ਗਈ ਹੈ। ਤਾਂ ਜਿਹੜੀ ਜੋਗਾ ਸਿੰਘ ਗ੍ਰੰਥੀ ਦੀ ਪਤਨੀ ਸ਼ਰਨਜੀਤ ਕੌਰ ਹੈ ਤੇ ਭਰਾ ਹੈ ਪੰਜਾਬ ਸਿੰਘ, ਉਹ ਬਾਰਡਰ ਪਾਰ ਜਾਂਦੇ ਸੀ, ਤਾਂ ਜਿੱਥੇ ਡਰੋਨ ਦੇ ਜ਼ਰੀਏ ਜਿਹੜੀ ਹੈਰੋਇਨ ਹੈ ਸੁੱਟੀ ਹੋਈ ਹੁੰਦੀ ਸੀ, ਤਾਂ ਉੱਥੋਂ ਚੱਕ ਕੇ ਛੁਪਾ ਕੇ ਇਹ ਬਾਰਡਰ ਤੇ ਆਰ ਆ ਜਾਂਦੇ ਸੀ। ਪਾਰ ਤੋਂ ਲਿਆਂਦੇ ਸੀ ਜਿਹੜੀ ਸਮਗਲਿੰਗ ਕਰਕੇ ਹੈਰੋਇਨ, ਤਾਂ ਇਹ ਫਿਰ ਵੱਡੇ ਜਿਹੜੇ ਸ਼ਹਿਰਾਂ ਦੇ ਵਿੱਚ ਸਪਲਾਈ ਕਰਦੇ ਸੀ। ਤਾਂ ਦੋ ਸਪਲਾਇਰ ਵੀ ਜੋਗਾ ਸਿੰਘ ਦੇ ਭਰਾ ਦੇ ਨਾਲ ਜਿਹੜੇ ਹੈ ਪੁਲਿਸ ਦੇ ਵੱਲੋਂ ਅਰੈਸਟ ਕੀਤੇ ਗਏ। ਤਾਂ ਪੁਲਿਸ ਨੇ, ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਅੱਜ ਜਿਹੜੀ ਵੱਡੀ ਪ੍ਰੈਸ ਕਾਨਫਰੰਸ ਕਰਕੇ ਇਹ ਸਾਰੀ ਜਿਹੜੀ ਜਾਣਕਾਰੀ ਆ ਉਹ ਮੀਡੀਆ ਨੂੰ ਦਿੱਤੀ ਹੈ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਨੇ, ਤਸਵੀਰਾਂ ਦੇ ਵਿੱਚ ਜੋਗਾ ਸਿੰਘ, ਉਸ ਦੀ ਪਤਨੀ ਸ਼ਰਨਜੀਤ ਕੌਰ ਤੇ ਉਸਦੇ ਭਰਾ ਦੇ ਨਾਲ ਜਿਹੜੇ ਦੋ ਸਮਗਲਰ ਨੇ, ਉਹਨਾਂ ਨੂੰ ਪੁਲਿਸ ਦੇ ਵੱਲੋਂ ਅਰੈਸਟ ਕੀਤਾ ਗਿਆ। ਗ੍ਰੰਥੀ ਸਿੰਘ ਅਤੇ ਉਸ ਦੀ ਪਤਨੀ, ਭਰਾ ਪਾਕਿਸਤਾਨ ਤੋਂ ਜਿਹੜੀ ਡਰੋਨ ਜ਼ਰੀਏ ਜਿਹੜੀ ਸਪਲਾਈ ਇਹ ਮੰਗਵਾਉਂਦੇ ਸੀ ਹੈਰੋਇਨ ਦੀ, ਤਾਂ ਇਹ ਵੱਖ-ਵੱਖ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਜਿਹੜੀ ਹੈ ਸਪਲਾਈ ਕਰਦੇ ਸੀ। ਦੱਸ ਦਈਏ ਕਿ 2.5 ਕਿਲੋ ਹੈਰੋਇਨ, 40,000 ਰੁਪਏ ਦੀ ਜਿਹੜੀ ਡਰੱਗ ਮਨੀ ਉਹ ਇਹਨਾਂ ਦੇ ਕੋਲੋਂ ਬਰਾਮਦ ਹੋਈ ਹੈ। ਪਾਕਿਸਤਾਨ ਦੇ ਵਿੱਚ ਬੈਠੇ ਹੋਏ ਸਮਗਲਰਾਂ ਦੇ ਨਾਲ ਇਹਨਾਂ ਦੇ ਜਿਹੜੇ ਲਿੰਕ ਹੈ ਉਹ ਦੱਸੇ ਜਾ ਰਹੇ ਨੇ। ਤਾਂ ਪੁਲਿਸ ਦੇ ਵੱਲੋਂ ਜਿਹੜੀ ਹੋਰ ਬਰੀਕੀ ਨਾਲ, ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ, ਤਾਂ ਜੋ ਪਤਾ ਲੱਗ ਸਕੇ ਕਿ ਇਹਨਾਂ ਦੇ ਲਿੰਕ ਨੇ ਜਿਹੜੇ ਪਾਕਿਸਤਾਨ ਦੇ ਵਿੱਚ ਕਿੰਨੇ ਸਮੇਂ ਤੋਂ ਨੇ ਔਰ ਕਿੱਥੇ-ਕਿੱਥੇ ਇਹਨਾਂ ਦੇ ਲਿੰਕ ਨੇ, ਜਿਹੜੇ ਪਾਕਿਸਤਾਨ ਨੂੰ ਡਰੱਗ ਮਨੀ ਦਾ ਪੈਸਾ ਭੇਜਦੇ ਸੀ ਉਹ ਕਿੰਨਾ ਭੇਜਦੇ ਸੀ।
ਤਾਂ ਹੁਣ ਤੱਕ ਇਹਨਾਂ ਨੇ ਕਿੰਨੀਆਂ ਮਾਵਾਂ ਦੇ ਜਿਹੜੇ ਪੁੱਤ ਨੇ ਉਹ ਬਰਬਾਦ ਕਰ ਦਿੱਤੇ ਨੇ। ਤਾਂ ਦੂਜੇ ਪਾਸੇ ਪੰਜਾਬ ਪੁਲਿਸ ਦੇ ਵੱਲੋਂ ਡੀਜੀਪੀ ਗੌਰਵ ਯਾਦਵ ਹੋਣਾ ਦੇ ਵੱਲੋਂ ਇੱਕ ਆਪਰੇਸ਼ਨ ਚਲਾਇਆ ਗਿਆ। ਜਿਹੜੇ ਨਸ਼ਾ ਸਮਗਲਰ ਨੇ ਜਾਂ ਪੰਜਾਬ ਦੇ ਵਿੱਚ ਨਸ਼ੇ ਦੀ ਜਿਹੜੀ ਸਪਲਾਈ ਕਰਦੇ ਨੇ ਜਾਂ ਨਸ਼ਾ ਵੇਚਦੇ ਨੇ, ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਉਹ ਸੀਲ ਕਰ ਦਿੱਤੀਆਂ ਗਈਆਂ ਨੇ, ਜ਼ਬਤ ਕਰ ਲਈਆਂ ਗਈਆਂ ਨੇ, ਢਾਹ ਢੇਰੀ ਕਰ ਦਿੱਤੀਆਂ ਗਈਆਂ ਨੇ। ਬੀਤੇ ਦਿਨੀ ਬਹੁਤ ਸਾਰੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਜਿਹੜੀਆਂ ਪ੍ਰਾਪਰਟੀਆਂ ਨਸ਼ਾ ਸਮਗਲਰਾਂ ਦੀਆਂ ਉਹ ਢਾਈਆਂ ਗਈਆਂ, ਤਾਂ ਅੱਜ ਖਰੜ ਦੇ ਵਿੱਚ ਵੀ ਜਿਹੜਾ ਪੀਲਾ ਪੰਜਾ ਨਸ਼ਾ ਸਮਗਲਰਾਂ ਤੇ ਚਲਾਇਆ ਗਿਆ। ਤਾਂ ਹੁਣ ਇਹ ਜਿਹੜੀ ਇੱਕ ਖਬਰ ਹੈ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਦਿਹਾਤੀ ਤੋਂ, ਗ੍ਰੰਥੀ ਜੋਗਾ ਸਿੰਘ ਅਤੇ ਉਸ ਦੀ ਪਤਨੀ ਸ਼ਰਨਜੀਤ ਕੌਰ ਤੇ ਉਸ ਦੇ ਭਰਾ ਪੰਜਾਬ ਸਿੰਘ ਨੂੰ ਜਿਹੜਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। 2.5 ਕਿਲੋ ਹੈਰੋਇਨ, 40,000 ਰੁਪਏ ਤੇ ਡਰੱਗ ਮਨੀ ਉਹਨਾਂ ਦੇ ਕੋਲ ਦੀ ਜਿਹੜੀ ਇਹ ਬਰਾਮਦ ਕੀਤੀ ਗਈ ਹੈ। ਤਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ, ਬਹੁਤ ਹੀ ਜਿਹੜੀ ਘਿਨਾਉਣੀ ਹਰਕਤ ਹੈ, ਬਹੁਤ ਹੀ ਕਾਲਾ ਧੰਦਾ ਵੱਡਾ। ਇੱਕ ਉਹ ਵੀ ਗ੍ਰੰਥੀ ਸਿੰਘ ਵੱਲੋਂ, ਆਮ ਇਨਸਾਨ ਹਜੇ ਚੱਲ ਜਾਂਦਾ, ਪਰ ਗ੍ਰੰਥੀ ਸਿੰਘ ਦਾ ਬਾਣਾ ਪਾ ਕੇ ਇਹ ਕੰਮ ਕਰਨਾ ਬਹੁਤ ਹੀ ਜਿਹੜੀ ਨਿੰਦਣਯੋਗ ਘਟਨਾ ਹੈ, ਨਿੰਦਣਯੋਗ ਜਿਹੜੀ ਇਹ ਇਹਨਾਂ ਦੇ ਵੱਲੋਂ ਸ਼ਰਮਨਾਕ ਜਿਹੜਾ ਕਾਰਾ ਕੀਤਾ ਗਿਆ। ਤਾਂ ਇਹ ਕਾਲਾ ਧੰਦਾ ਰੱਬ ਦਾ ਸਹਾਰਾ ਲੈ ਕੇ ਰੱਬ ਦੇ ਬਾਣੇ ਦੇ ਵਿੱਚ ਵੀ ਜਿਹੜਾ ਕਾਲਾ ਧੰਦਾ ਕਰ ਰਹੇ ਸੀ, ਕਿੰਨੀਆਂ ਮਾਵਾਂ ਦੇ ਪੁੱਤ ਕੀ ਪਤਾ ਇਹਨਾਂ ਦੇ ਵੱਲੋਂ ਜਿਹੜੇ ਖਰਾਬ ਕਰ ਦਿੱਤੇ ਗਏ ਨੇ। 2.5 ਕਿਲੋ ਹੈਰੋਇਨ ਤੇ 40,000 ਰੁਪਏ ਦੀ ਜਿਹੜੀ ਡਰੱਗ ਮਨੀ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ। ਇਸ ਵਕਤ ਦੀ ਅਹਿਮ ਖਬਰ ਅੰਮ੍ਰਿਤਸਰ ਦਿਹਾਤੀ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦਿਹਾਤੀ ਏਰੀਏ ਦੇ ਵਿੱਚੋਂ ਇੱਕ ਗ੍ਰੰਥੀ ਨੂੰ ਬਹੁਤ ਹੀ ਵੱਡੀ ਖੇਪ ਦੀ ਜਿਹੜੀ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਗ੍ਰੰਥੀ ਜੋਗਾ ਸਿੰਘ ਅਤੇ ਉਸ ਦੀ ਪਤਨੀ ਸ਼ਰਨਜੀਤ ਕੌਰ ਤੇ ਉਸ ਦੇ ਭਰਾ ਨੂੰ 2.5 ਕਿਲੋ ਹੈਰੋਇਨ ਤੇ 40,000 ਰੁਪਏ ਦੀ ਡਰੱਗ ਮਨੀ ਸਮੇਤ ਕਾਬੂ ਕੀਤਾ ਗਿਆ। ਗ੍ਰੰਥੀ ਸਿੰਘ ਅਤੇ ਉਸ ਦੀ ਪਤਨੀ ਜਿਹੜੀ ਪਾਕਿਸਤਾਨ ਤੋਂ ਡਰੋਨ ਰਾਹੀਂ ਜਿਹੜੀ ਨਸ਼ੇ ਦੀ ਸਪਲਾਈ ਕਰਦੇ ਸੀ। ਉਸ ਦੀ ਪਤਨੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਹੈਰੋਇਨ ਹੈ ਬਾਰਡਰ ਪਾਰ ਤੋਂ ਲੁਕੋ ਕੇ ਲਿਆਉਂਦੀ ਸੀ। ਜਦੋਂ ਬਾਰਡਰ ਪਾਰ ਜਾਂਦੀ ਸੀ ਤਾਂ ਉਸ ਦੇ ਉੱਪਰ ਬੀਐਸਐਫ ਤੇ ਪੁਲਿਸ ਦੇ ਨੌਜਵਾਨ ਜਨਾਨੀ ਹੋਣ ਕਰਕੇ ਸ਼ੱਕ ਬਹੁਤ ਹੀ ਘੱਟ ਕਰਦੇ ਸੀ, ਪਰ ਉਹ ਜਨਾਨੀ ਹੋਣ ਦਾ ਜਿਹੜਾ ਫਾਇਦਾ ਹੈ ਲਗਾਤਾਰ ਚੱਕਦੀ ਰਹੀ, ਤਾਂ ਇਹ ਜਿਹੜਾ ਕਾਲਾ ਧੰਦਾ ਹੈ ਉਹ ਕਰਦੀ ਰਹੀ। ਤਾਂ ਹੁਣ ਪੁਲਿਸ ਦੇ ਵੱਲੋਂ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ। ਇਹ ਜਿਹੜੀ ਵੱਡੀ ਖੇਪ ਇਹਨਾਂ ਦੇ ਕੋਲੋਂ 2.5 ਕਿਲੋ ਹੈਰੋਇਨ ਤੇ 40,000 ਰੁਪਏ ਦੀ ਡਰੱਗ ਮਨੀ ਹੈ ਬਰਾਮਦ ਹੋਈ। ਦੱਸ ਦਈਏ ਕਿ ਸਰਹੱਦ ਨੇੜਲੇ ਪਿੰਡ ਗੱਗਰਮਾਲ ਦੇ ਰਹਿਣ ਵਾਲੇ ਨੇ, ਕਾਫੀ ਲੰਬੇ ਸਮੇਂ ਤੋਂ ਇਹ ਜਿਹੜਾ ਕਾਲਾ ਧੰਦਾ ਕਰ ਰਹੇ ਸੀ। ਇਹਨਾਂ ਦੇ ਪਾਕਿਸਤਾਨ ਦੇ ਵਿੱਚ ਬੈਠੇ ਹੋਏ ਸਮਗਲਰਾਂ ਨਾਲ, ਤਸਕਰਾਂ ਦੇ ਨਾਲ ਜਿਹੜੇ ਲਿੰਕ ਹੈ ਉਹ ਸਾਹਮਣੇ ਆਏ ਨੇ। WhatsApp ਕਾਲ ਜ਼ਰੀਏ ਪਾਕਿਸਤਾਨ ਤੋਂ ਜਿਹੜੀ ਹੈਰੋਇਨ, ਵੱਡੀ ਖੇਪ ਜਿਹੜੀ ਹੈਰੋਇਨ ਦੀ ਇਹਨਾਂ ਦੇ ਵੱਲੋਂ ਮੰਗਵਾਈ ਗਈ ਸੀ। ਪਹਿਲਾਂ ਵੀ ਬਹੁਤ ਸਾਰੀ ਜਿਹੜੀਆਂ ਡਿਲੀਵਰੀਆਂ ਪਾਕਿਸਤਾਨ ਦੇ ਵੱਲੋਂ ਇਹਨਾਂ ਦੇ ਵੱਲੋਂ ਮੰਗਵਾਈਆਂ ਗਈਆਂ। ਕਾਫੀ ਲੰਬੇ ਸਮੇਂ ਤੋਂ ਗ੍ਰੰਥੀ ਸਿੰਘ ਤੇ ਉਸ ਦੀ ਘਰਵਾਲੀ, ਉਸ ਦਾ ਭਰਾ ਜਿਹੜਾ ਡਰੱਗ ਦਾ ਇਹ ਕਾਲਾ ਧੰਦਾ ਕਰਦੇ ਸੀ। ਹੋਰ ਕੋਈ ਵੀ ਜਿਹੜੀ ਜਾਣਕਾਰੀ ਹੈ, ਪਿੰਡ ਦੇ ਕਿਸ ਗੁਰਦੁਆਰੇ ਦੇ ਵਿੱਚ ਗ੍ਰੰਥੀ ਸਿੰਘ ਜਿਹੜੇ ਪਾਠ ਕਰਦੇ ਸੀ, ਪਿੰਡ ਵਾਲਿਆਂ ਵੱਲੋਂ ਕੋਈ ਵੀ ਜਿਹੜਾ ਸਪਸ਼ਟੀਕਰਨ ਨਹੀਂ ਦਿੱਤਾ ਗਿਆ। ਤਾਂ ਪੁਲਿਸ ਨੇ ਜਿਹੜੇ ਗ੍ਰੰਥੀ ਸਿੰਘ ਹੈ ਇਸ ਨੂੰ ਜ਼ਰੂਰ ਅਰੈਸਟ ਕਰ ਲਿਆ ਗਿਆ। ਤਾਂ ਤੁਸੀਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਫੋਟੋਆਂ ਦੇ ਵਿੱਚ, ਗ੍ਰੰਥੀ ਸਿੰਘ ਅਤੇ ਉਸ ਦਾ ਭਰਾ ਪੰਜਾਬ ਸਿੰਘ ਤੇ ਉਸ ਦੀ ਪਤਨੀ ਸ਼ਰਨਜੀਤ ਕੌਰ ਤੇ ਦੋ ਜਿਹੜੇ ਉਹਨਾਂ ਦੇ ਸਪਲਾਇਰ ਅੱਗੇ ਰੱਖੇ ਹੋਏ ਸੀ, ਜਿਹੜੇ ਹੈਰੋਇਨ ਦੀ ਸਪਲਾਈ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕਰਦੇ ਸੀ। ਤਾਂ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਦੇ ਕੋਲੋਂ ਪੁੱਛ ਗਿੱਛ ਦੌਰਾਨ ਜਿਹੜੇ ਹੋਰ ਵੱਡੇ ਖੁਲਾਸੇ ਹੋਣ ਦਾ ਜਿਹੜੀ ਗੱਲ ਹੈ ਉਹ ਸਾਹਮਣੇ ਆਈ ਹੈ। ਇਹਨਾਂ ਦੇ ਕਿੱਥੇ-ਕਿੱਥੇ ਲਿੰਕ ਨੇ, ਪੰਜਾਬ, ਚੰਡੀਗੜ੍ਹ ਤੇ ਹੋਰ ਵੱਡੇ ਸ਼ਹਿਰਾਂ ਦੇ ਵਿੱਚ ਕਿੱਥੇ-ਕਿੱਥੇ ਇਹਨਾਂ ਦੇ ਵੱਲੋਂ ਜਿਹੜੀ ਹੈਰੋਇਨ ਹੈ ਉਹ ਸਪਲਾਈ ਕੀਤੀ ਜਾਂਦੀ ਸੀ। ਤਾਂ ਜੋਗਾ ਸਿੰਘ ਜਿਹੜੇ ਗ੍ਰੰਥੀ ਨੇ, ਉਹ WhatsApp ਦੇ ਜ਼ਰੀਏ ਪਾਕਿਸਤਾਨ ਬੈਠੇ ਤਸਕਰਾਂ ਦੇ ਨਾਲ ਫੋਨ ਤੇ ਗੱਲਬਾਤ ਕਰਦੇ ਸੀ। ਤਾਂ ਜਦੋਂ ਗੱਲਬਾਤ ਕਰਦੇ ਸੀ, ਫਿਰ ਆਪਣੀ ਵਾਈਫ ਨੂੰ ਦੱਸਦੇ ਸੀ ਕਿ ਹੈਰੋਇਨ ਜਿਹੜੀ ਹੈ ਡਰੋਨ ਦੇ ਜ਼ਰੀਏ ਕਿੱਥੇ ਸੁੱਟੀ ਗਈ ਹੈ। ਤਾਂ ਉਸਦੀ ਜੋਗਾ ਸਿੰਘ ਗ੍ਰੰਥੀ ਦੀ ਜਿਹੜੀ ਘਰਵਾਲੀ ਹੈ ਉਹ ਬਾਰਡਰ ਪਾਰ ਉਹਨਾਂ ਦੇ ਖੇਤ ਨੇ, ਖੇਤ ਦੇ ਵਿੱਚ ਜਾਂਦੀ ਸੀ ਤਾਂ ਉੱਥੋਂ ਜਿਹੜੀ ਹੈਰੋਇਨ ਹੈ ਉਹ ਚੱਕ ਕੇ ਲਿਆਉਂਦੀ ਸੀ। ਜੋਗਾ ਸਿੰਘ ਉਸ ਨੂੰ ਦੱਸ ਦਿੰਦੇ ਸੀ ਕਿ ਜਿਹੜੀ ਹੈਰੋਇਨ ਹੈ ਕਿਸ ਪਾਸੇ ਪਈ ਹੈ ਬਾਰਡਰ ਦੇ, ਇਹ ਬਾਰਡਰ ਪਾਰ ਜਿਹੜੇ ਖੇਤ ਨੇ ਉਹਨਾਂ ਦੇ ਡਰੋਨ ਦੇ ਜ਼ਰੀਏ ਕਿੱਥੇ ਕਿਸ ਜਗ੍ਹਾ ਕੀ ਨਿਸ਼ਾਨੀ ਹੈ ਸਿੱਟੀ ਹੋਈ ਹੈ ਡਰੋਨ ਦੇ ਨਾਲ। ਤਾਂ ਉੱਥੋਂ ਜਿਹੜੀ ਉਸ ਦੀ ਘਰਵਾਲੀ ਜੋਗਾ ਸਿੰਘ ਗ੍ਰੰਥੀ ਦੀ ਸ਼ਰਨਜੀਤ ਕੌਰ, ਉਹ ਹੈਰੋਇਨ ਨੂੰ ਚੱਕ ਕੇ ਆਪਣੇ ਲੁਕੋ ਕੇ ਲਿਆਉਂਦੀ ਸੀ ਆਪਣੇ ਕਿਸੇ ਵੀ ਪਾਸੇ, ਕਿਉਂਕਿ ਜਨਾਨੀ ਹੋਣ ਦਾ ਬਹੁਤ ਜ਼ਿਆਦਾ ਫਾਇਦਾ ਚੱਕਿਆ ਜਾਂਦਾ ਸੀ ਉਸ ਦੇ ਵੱਲੋਂ। ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਜਿਹੜੀ BSF force ਹੈ ਤੇ ਉੱਥੇ ਜਿਹੜੇ ਬਾਰਡਰ ਤੇ ਪੁਲਿਸ ਕਰਮੀ ਨੇ, ਉਹਨਾਂ ਦੇ ਵੱਲੋਂ ਜੋਗਾ ਸਿੰਘ ਦੀ ਘਰਵਾਲੀ ਨੂੰ ਜਨਾਨੀ ਸਮਝ ਕੇ ਜਿਹੜੀ ਹੈ ਤਲਾਸ਼ੀ ਤਾਂ ਲਈ ਜਾਂਦੀ ਸੀ, ਪਰ ਇੰਨੀ ਉਹਨਾਂ ਦੇ ਉੱਪਰ ਸ਼ੱਕ ਨਹੀਂ ਸੀ ਕੀਤੀ ਜਾਂਦੀ, ਪਰ ਉਹ ਜਨਾਨੀ ਹੋਣ ਦਾ ਫਾਇਦਾ ਲਗਾਤਾਰ ਚੱਕਦੀ ਰਹੀ ਤਾਂ ਇਹ ਜਿਹੜਾ ਕਾਲਾ ਧੰਦਾ ਉਹ ਕਰਦੀ ਰਹੀ। ਤਾਂ ਹੁਣ ਜੋਗਾ ਸਿੰਘ ਨੂੰ ਤੇ ਉਸਦੀ ਘਰਵਾਲੀ, ਉਸਦਾ ਭਰਾ ਤੇ ਹੋਰ ਦੋ ਜਿਹੜੇ ਉਹਨਾਂ ਦੇ ਨਾਲ ਸਮਗਲਰ ਸੀ, ਉਹਨਾਂ ਨੂੰ।